ਇਸ ਵੇਲੇ ਦੀ ਵੱਡੀ ਤੇ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਇਸ ਵੇਲੇ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਤਾਜਪੁਰ ਮਝੀਰੀ ਵਿਖੇ ਖੜੇ ਹਾਂ, ਜਿੱਥੇ ਕਿ ਇਸ ਪਿੰਡ ਦੀ ਨੂੰਹ ਜਿਹੜੀ ਸਵਿਤਾ ਦੱਸੀ ਜਾ ਰਹੀ ਹੈ, ਜਿਹੜਾ ਕਿ ਮਾਇਕੇ ਉਹਨਾਂ ਦੇ ਗੁਰਦਾਸਪੁਰ ਦੇ ਨੇੜੇ ਪਿੰਡ ਨੀਵਾਂ ਤਕਾਲਾ ਦੀ ਰਹਿਣ ਵਾਲੀ ਸੀ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਤੜਕਸਾਰ ਹੀ ਉਹਨਾਂ ਦੇ ਹਸਬੰਡ ਯਾਨੀ ਕਿ ਬਲਰਾਮ ਦੇ ਵੱਲੋਂ ਸਵਿਤਾ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੜੋਸੀਆਂ ਵੱਲੋਂ ਜਿਹੜੇ ਆਂਢ ਗੁਆਂਢ ਦੇ ਸੀ ਉਹਨਾਂ ਨੂੰ ਨਿੱਜੀ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਸਵਿਤਾ ਨੂੰ ਕੁਝ ਟਾਈਮ ਬਾਅਦ ਹੀ ਡਾਕਟਰਾਂ ਦੇ ਵੱਲੋਂ ਡੈੱਡ ਕਰਾਰ ਕਰ ਦਿੱਤਾ ਜਾਂਦਾ ਹੈ। ਸਵਿਤਾ ਦਾ ਪੂਰਾ ਪਰਿਵਾਰ ਜਿਹੜਾ ਕਿ ਹਸਪੀਟਲ ਦੇ ਵਿੱਚ ਪਹੁੰਚਦਾ ਹੈ, ਜਿੱਥੇ ਉਹਨਾਂ ਦੇ ਵੱਲੋਂ ਡਾਕਟਰਾਂ ਦੀ ਹੈਲਪ ਦੇ ਨਾਲ ਸਵਿਤਾ ਦੀ ਡੈੱਡ ਬੋਡੀ ਜਿਹੜੀ ਹੈ ਉਹਨਾਂ ਨੂੰ ਸਿਵਲ ਹਸਪੀਟਲ ਦੇ ਵਿੱਚ ਪੋਸਟਮਾਰਟਮ ਕਰਨ ਦੇ ਲਈ ਭੇਜ ਦਿੱਤਾ ਜਾਂਦਾ ਹੈ। ਸੋ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਉਸ ਘਰ ਦੀਆਂ ਦਿਖਾਈਆਂ ਜਾ ਰਹੀਆਂ ਨੇ, ਜਿਸ ਘਰ ਦੇ ਵਿੱਚ ਸਵਿਤਾ ਰਹਿੰਦੀ ਸੀ, ਜਿੱਥੇ ਖੂਨ ਦੇ ਨਿਸ਼ਾਨ ਜਿਹੜੇ ਧੱਬੇ ਜਿਹੜੇ ਉਸ ਗੇਟ ਦੇ ਵਿੱਚ ਪਏ ਹੋਏ ਨੇ। ਸੋ ਤਸਵੀਰਾਂ ਲਗਾਤਾਰ ਜਿਹੜੀਆਂ MH Punjab channel ਤੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿ ਕਿਵੇਂ ਉਹਨਾਂ ਦੇ ਹਸਬੰਡ ਬਲਰਾਮ ਦੇ ਵੱਲੋਂ ਜਿਹੜੀ ਬੜੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜੀ ਹੈ ਕਾਰਵਾਈ ਜਿਹੜੀ ਕੀਤੀ ਗਈ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਜਿਸ ਤੋਂ ਉਸ ਦਾ ਹਸਬੰਡ ਜਿਹੜਾ ਬਲਰਾਮ ਮੌਕੇ ਤੇ ਹੀ ਉਹਨੂੰ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਅਗਲੇਰੀ ਕਾਰਵਾਈ ਜਿਹੜੀ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਜਦੋਂ ਉਸ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਸਵਿਤਾ ਦੇ ਭਰਾ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਜਿਹੜਾ ਦਿਵਾਇਆ ਜਾਵੇ। ਇਸ ਮੌਕੇ ਕੀ ਕੁਝ ਕਹਿਣਾ ਹੈ ਡਿਵੀਜ਼ਨ ਨੰਬਰ 2 ਤੋਂ SHO ਸਾਹਿਬ ਦਾ ਤੇ ਨਾਲ ਦੀ ਨਾਲ ਉਸ ਪਰਿਵਾਰ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਇਹ ਆਪਸ 'ਚ ਲੜੇ ਨੇ ਤੇ ਇਹ ਕੰਮ ਹੋ ਗਿਆ। ਉੱਦਾਂ ਗੁਆਂਢੀਆਂ ਨੇ ਫੋਨ ਕੀਤਾ ਸਾਨੂੰ ਕਿ ਇਹ ਗੱਲਬਾਤ ਹੋ ਗਈ ਹੈ ਤੇ ਅਸੀਂ ਆਏ ਹਾਂ, ਮੌਕਾ ਵੇਖਿਆ, ਫਿਰ ਜਾ ਕੇ ਕੀ ਨਾਂ ਦਾ ਹਸਪੀਟਲ ਚਲ ਗਏ ਹਾਂ। ਉੱਥੇ ਜਾ ਕੇ ਪਤਾ ਲੱਗਿਆ ਵੀ ਡੈਥ ਹੀ ਹੋ ਗਈ ਹੈ। ਬਾਅਦ 'ਚ ਫਿਰ ਮੁਹੱਲੇ ਵਾਲਿਆਂ ਨੇ ਆਏ ਆ ਤੇ ਉਹ ਬੱਚਿਆਂ ਬਾਰੇ ਦੱਸਿਆ ਵੀ ਇਹ ਗੱਲ ਹੋਈ।
ਸਰ, ਕਿੰਨੇ ਬੱਚੇ ਇਹਨਾਂ ਦੇ?
ਬੱਚੇ ਤਿੰਨ ਆ ਭਾਈ। ਦੋ ਲੜਕੇ, ਦੋ ਲੜਕੇ।
ਕਿੰਨੇ ਕਿੰਨੇ ਸਾਲ ਦੇ ਬੱਚੇ?
ਬੱਚਾ 5 ਸਾਲ ਦੀ ਇੱਕ, ਇੱਕ 3 ਸਾਲ ਦੀ ਆ, 5 ਕੁ ਮਹੀਨਿਆਂ ਦਾ ਬੱਚਾ ਇੱਕ ਕਾਕਾ ਹੈ।
ਇਹਦੀ ਮੈਰਿਜ ਹੋਈ ਕਿੰਨੇ ਸਾਲ ਹੋ ਗਏ?
ਭਾਜੀ, 14 ਚ ਇਹਨਾਂ ਦੀ ਮੈਰਿਜ ਹੋਈ ਹੈ।
ਤੇ ਪਹਿਲਾਂ ਵੀ ਕਦੀ ਕੁੜੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ, ਕਦੀ ਮਾਰ ਕੁਟਾਈ ਕੀਤੀ?
ਨਹੀਂ, ਪਹਿਲੇ ਇਦਾਂ ਦਾ ਕੋਈ ਚਾਂਸ ਨਹੀਂ ਹੋਇਆ।
ਇਹ ਪਹਿਲਾ ਟਾਈਮ, ਪਹਿਲਾ ਚਾਂਸ ਹੈ?
ਫਸਟ ਟਾਈਮ ਜੀ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਚਲੋ ਇਨਸਾਫ ਚਾਹੀਦਾ ਜੀ ਸਾਨੂੰ ਹੋਰ।
ਮੇਰਾ ਨਾਮ ਪਰਮਜੀਤ ਸਿੰਘ ਹੈ, ਮੈਂ ਪਿੰਡ ਤਾਜਪੁਰ ਦਾ ਮੈਂਬਰ ਪੰਚਾਇਤ। ਸਵੇਰੇ ਕੋਈ 6, 6:15 ਦੇ ਕਰੀਬ ਮੈਨੂੰ ਇੱਕ ਮੁਹੱਲੇ 'ਚੋਂ ਮੈਸੇਜ ਮਿਲਦਾ ਬੰਦੇ ਦਾ ਕਿ ਲਾਗ ਦੇ ਘਰ ਕਿਤੇ ਝਗੜਾ ਹੋ ਗਿਆ ਵਾ ਤੇ ਉੱਥੇ ਖੂਨ ਡੁੱਲਿਆ ਵਾ ਤੇ ਜਾ ਕੇ ਵੇਖਿਆ ਜਾਏ ਮੌਕੇ 'ਤੇ। ਤੇ ਮੇਰਾ ਬ੍ਰਦਰ ਹੈ ਮਨਵਿੰਦਰ ਸਿੰਘ, ਜਦੋਂ ਮੈਂ ਗਿਆ ਤੇ ਮੌਕੇ 'ਤੇ ਉੱਥੇ ਆ ਗਏ ਸੀ ਤੇ ਆਣ ਕੇ ਅਸੀਂ ਵੇਖਿਆ ਤੇ ਉੱਥੇ ਆਪਸ 'ਚ ਮੀਆਂ ਬੀਵੀ ਦਾ ਝਗੜਾ ਹੋਇਆ ਜੀ ਤੇ ਉੱਥੇ ਨਾ ਖੂਨ ਡੁੱਲਿਆ ਪਿਆ ਸੀ ਤੇ ਉਹਦੇ ਮੁਤਾਬਕ ਵੇਖਿਆ ਕਿ ਜਨਾਨੀ ਨੂੰ ਸੱਟ ਲੱਗੀ ਸੀ ਤੇ ਉਹਦਾ ਹਸਬੈਂਡ ਸੀ, ਉਹ ਵੀ ਕੋਲ ਖੜਾ ਸੀ ਤੇ ਅਸੀਂ ਆਣ ਕੇ ਵੇਖਿਆ ਵੀ ਉਹ ਨਾ ਸਾਹ ਲੈਣ ਡਈ ਸੀ, ਜਿਉਂਦੀ ਸੀ ਅਜੇ। ਤੇ ਅਸੀਂ ਉਹਨੂੰ ਆਪਣਾ ਫਰਜ਼ ਸਮਝਦੇ ਹੋਇਆਂ ਦੋਵਾਂ ਭਰਾਵਾਂ ਨੇ ਚੁੱਕ ਕੇ ਗੱਡੀ 'ਚ ਪਾ ਕੇ ਤੇ ਹਸਪੀਟਲ ਲਿਆਂਦਾ, ਰੰਧਾਵੇ ਦੇ ਹਸਪੀਟਲ।
ਰੰਧਾਵੇ।
ਤੇ ਇੱਥੇ ਲਿਆ ਕੇ ਇਹਨਾਂ ਨੇ ਆਪਣਾ ਮੁੱਢਲੀ ਜਿਹੜੀ ਸਹਾਇਤਾ ਉਹਨੂੰ ਦਿੱਤੀ ਹੈ, ਟ੍ਰੀਟਮੈਂਟ ਕੀਤਾ, ਸ਼ੁਰੂ ਕੀਤਾ। ਤੇ ਉਹਦੇ ਬਾਅਦ ਉਹਨਾਂ ਨੇ ਕੋਈ ਅੱਧੇ ਪੌਣੇ ਘੰਟੇ ਬਾਅਦ, ਅੱਧੇ ਪੌਣੇ ਘੰਟੇ ਬਾਅਦ ਹੀ, 20-25 ਮਿੰਟ ਬਾਅਦ ਉਹਨਾਂ ਨੇ ਡਿਕਲੇਅਰ ਕਰਤਾ ਕਿ ਇਹ ਡੈਥ ਹੋ ਗਈ।
ਅੱਧੇ ਘੰਟੇ 20-25 ਮਿੰਟ ਬਾਅਦ ਡਿਕਲੇਅਰ ਕਰਤਾ।
ਸਰ, ਕਿੰਨੇ ਬੱਚੇ ਸੀ ਇਹਦੇ?
ਤੇ ਇਹਨਾਂ ਦੇ ਤਿੰਨ ਬੱਚੇ ਨੇ, ਦੋ ਲੜਕੀਆਂ ਇੱਕ ਲੜਕਾ।
ਤਿੰਨ ਬੱਚੇ, ਦੋ ਲੜਕੇ ਇੱਕ ਲੜਕਾ।
ਸਰ, ਕਿੰਨੇ ਕਿੰਨੇ ਸਾਲ ਦੇ ਬੱਚੇ ਆ?
ਤੇ
ਇੱਕ 5 ਮਹੀਨੇ ਦਾ, ਇੱਕ ਸਾਲ ਦਾ ਹੋਣਾ ਮੁੰਡਾ।
ਇੱਕ 5 ਮਹੀਨੇ ਦਾ ਬੱਚਾ ਬੇਟਾ ਤੇ ਕੁੜੀ ਇੱਕ 6, ਇੱਕ 2.5 ਸਾਲ ਦੀ ਕੁੜੀ ਤੇ ਇੱਕ 5 ਸਾਲ ਦੀ ਹੈ।
ਸਾਲ ਦੀ, ਇੱਕ 5 ਸਾਲ ਦੀ।
ਤੇ ਚੰਗਾ ਵਰਤਾਵ ਸੀ ਮਹੱਲੇ 'ਚ ਵੀ, ਕੋਈ ਉਹੋ ਜਿਹੀ ਗੱਲ ਨਹੀਂ, ਪਰ ਉਹ ਕੋਈ ਪਰਮਾਤਮਾ ਦੀ ਮਰਜ਼ੀ ਹੈ ਕਿ ਕੀ ਇਹਨਾਂ ਦੀ ਘਰ ਘਰੇਲੂ ਲੜਾਈ ਝਗੜਾ ਹੋਇਆ।
ਸਰ, ਤਾਂ ਕੋਈ ਪਹਿਲਾਂ ਵੀ ਕੋਈ ਬੜੇ ਲੜਾਈ ਝਗੜਾ ਹੁੰਦਾ ਸੀ?
ਨਹੀਂ ਜੀ, ਇਹਨਾਂ ਦੀ ਕੋਈ ਲੜਾਈ ਝਗੜਾ ਨਹੀਂ ਕਿ
ਬਾਕੀ ਮੀਆਂ ਬੀਬੀ ਨੋਰਮਲ ਤਾਂ ਗੱਲਾਂ ਹੁੰਦੀਆਂ ਰਹਿੰਦੀਆਂ।
ਬਾਕੀ ਘਰੇਲੂ ਝਗੜੇ ਦੇ ਮਾੜੇ ਮੋਟੇ ਹੁੰਦੇ ਰਹਿੰਦੇ ਨੇ, ਉਹ ਪਰਮਾਤਮਾ ਦੀ ਮਰਜ਼ੀ, ਪਤਾ ਨਹੀਂ ਕੀ ਕਹਾਣੀ ਹੋਈ ਹੈ। ਮੌਕੇ 'ਤੇ ਤਾਂ ਅਸੀਂ ਉੱਥੇ ਉਸ ਵੇਲੇ ਤੇ ਨਹੀਂ ਕੋਲ ਹੈਗੇ, ਉਹ ਵਾਰਦਾਤ ਹੋਣ ਤੋਂ ਬਾਅਦ 'ਚ ਅਸੀਂ ਉੱਥੇ ਪੁੱਜੇ ਹਾਂ ਤੇ ਬੜੀ ਮੰਦਭਾਗੀ ਖਬਰ ਹੋਈ ਹੈ।
ਬਾਹਰ ਦਾ ਕੋਈ 5:30 ਵਜੇ ਹੋ ਗਈ ਦੀ ਆ।
ਹਾਂ, ਵਾਰਦਾਤ 5:30 ਵਜੇ ਦੀ ਹੋ ਗਈ ਉੱਥੇ।
ਸਾਨੂੰ ਲੱਗਾ 7 ਵਜੇ ਪਤਾ।
ਹਾਂ, ਸਾਨੂੰ 6:30 ਵਜੇ ਪਤਾ ਲੱਗਿਆ।
ਆਹੋ, 7:30 ਵਜੇ।
ਕੋਈ ਪੁਲਿਸ ਨੇ ਮਾਮਲਾ ਦਰਜ ਕਰ ਲਿਆ?
ਹਾਂ, ਪੁਲਿਸ ਨੇ ਆਪਣੀ ਕਾਰਵਾਈ ਕਰਕੇ ਤੇ ਮਾਮਲਾ ਦਰਜ ਕਰ ਲਿਆ ਤੇ ਹੁਣ ਉਹ ਆਪਣੀ ਕਾਰਵਾਈ ਕਰਨ ਡਈ ਹੈ, ਮੁਲਜ਼ਮ ਫੜ ਲਿਆ ਉਹਨਾਂ ਨੇ ਤੇ ਉਹ ਅਗਲੀ ਕਾਰਵਾਈ ਕਰਨ ਡਈ ਪੁਲਿਸ।
ਕਾਰਵਾਈ ਕਰ ਲਈ, ਮੋਟਰਸਾਈਕਲ ਫੜ ਲਿਆ।
ਹਾਂਜੀ।
ਅੱਜ ਸਵੇਰੇ ਸਾਨੂੰ ਕੋਈ ਕਰੀਬ 9 ਕੁ ਵਜੇ ਰੰਧਾਵਾ ਹਸਪਤਾਲ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅਸਾਲਟ ਕੇਸ ਉੱਤੇ ਰਿਪੋਰਟ ਹੋਇਆ, ਜਿਹਦੇ ਵਿੱਚ ਲੜਕੀ ਜਿਹਦਾ ਨਾਮ ਸਵਿਤਾ ਹੈਗਾ, ਉਮਰ 35 ਸਾਲ, ਪਿੰਡ ਤਾਜਪੁਰ ਦੀ ਰਹਿਣ ਵਾਲੀ ਸੀਗੀ। ਉਹਨੂੰ ਇੰਜਰੀਜ਼ ਇਨਫਲਿਕਟ ਹੋਈਆਂ ਸੀ ਉਹਦੇ ਹੈੱਡ ਵਿੱਚ, ਕੰਨ ਵਿੱਚ ਤੇ ਹੱਥ ਵਿੱਚ। ਜਦੋਂ ਮੌਕੇ ਤੇ ਜਾ ਕੇ ਅਸੀਂ ਤਫਤੀਸ਼ ਕੀਤੀ ਤਾਂ ਪਤਾ ਲੱਗਾ ਕਿ ਉਹਦਾ ਹਸਬੰਡ ਜਿਹੜਾ ਹੈਗਾ ਬਲਰਾਮ, ਉਹਦੇ ਵੱਲੋਂ ਉਹਨੂੰ ਇੰਜਰੀਆਂ ਇਨਫਲਿਕਟ ਕੀਤੀ ਗਈਆਂ ਸੀਗੀਆਂ, ਜਿਹਦੇ ਕਰਕੇ ਬਾਅਦ ਚੋਂ ਉਹ ਲੜਕੀ ਦੀ ਉਹਨਾਂ ਇੰਜਰੀਜ਼ ਕਰਕੇ ਜਿਹੜੀਆਂ ਸੀਗੀਆਂ ਮੌਤ ਹੋ ਗਈ ਤੇ ਉਹਦੇ ਹਸਬੰਡ ਨੂੰ ਮੌਕੇ ਤੋਂ ਅਸੀਂ ਕਾਬੂ ਕਰ ਲਿਆ ਤੇ ਉਹ ਸਾਡੀ ਹਿਰਾਸਤ ਵਿੱਚ ਹੈਗਾ। ਤੇ ਲੜਕੀ ਦੀ ਜਿਹੜੀ ਡੈੱਡ ਬੋਡੀ ਹੈਗੀ ਆ, ਉਹ ਆਪਾਂ ਸਿਵਲ ਹਸਪਤਾਲ ਪਹੁੰਚਾ ਦਿੱਤੀ ਹੈਗੀ ਹੈ ਪੋਸਟਮਾਰਟਮ ਵਾਸਤੇ ਤੇ ਮੁਕੱਦਮਾ ਨੰਬਰ 100 ਅਧੀਨ ਧਾਰਾ 103 BNS ਦਰਜ ਕਰਕੇ ਤਫਤੀਸ਼ ਜਾਰੀ ਹੈ।